ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ। ਲਓ ਜੀ, ਪਹਿਲਾਂ ਤਾਂ ਵੀਡੀਓ ਦੇਖ ਰਹੇ ਦਰਸ਼ਕ ਆਪਣਾ ਚੈਨਲ ਕਰੋ ਜੀ ਸਬਸਕ੍ਰਾਈਬ ਤੇ ਨਾਲ ਹੀ ਬੈਲ ਦਾ ਬਟਨ ਦਬਾ ਦਿਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਫੋਨ ਦੇ ਉੱਤੇ ਪੰਜਾਬੀ ਸੱਭਿਆਚਾਰ ਦੀ ਆ ਜਾਇਆ ਕਰੇ। ਤੇ ਲਓ ਜੀ, ਦੋ ਸੰਦੂਖ ਆਪਾਂ ਕੀਤੇ ਨੇ ਤਿਆਰ, ਨਵਾਂ ਪਿੱਤਲ ਲਗਾਇਆ ਸਾਰਿਆਂ ਨੂੰ, ਦੋਨਾਂ ਨੂੰ, ਤੇ ਮੱਛੀਆਂ ਕੱਟ ਕੇ ਲਾਈਆਂ ਨੇ, ਸ਼ੀਸ਼ੇ ਲਾਏ ਨੇ। ਇਹ ਪੁਰਾਣੇ ਸੰਦੂਖ ਆਪਾਂ ਕੀਤਾ ਜੀ ਮੋਡੀਫਾਈ, ਤਿਆਰ ਕੀਤੇ ਨੇ। ਅਗਰ ਕੋਈ ਭੈਣ ਭਰਾ ਵੀਰ ਸੰਦੂਖ ਪੰਜਾਬੀ ਸੱਭਿਆਚਾਰ ਦਾ ਸ਼ੌਕੀਨ ਆ ਤੇ ਉਹ ਸਾਡੇ ਕੋਲੋਂ ਇਹ ਸੰਦੂਖ ਲੈ ਸਕਦਾ ਜੀ। ਅਗਰ ਤੁਸੀਂ ਸਾਡੇ ਕੋਲੋਂ ਖਰੀਦਣਾ ਚਾਹੁੰਦੇ ਹੋ ਸੰਦੂਖ, ਅਗਰ ਤੁਹਾਡੇ ਘਰ ਸੰਦੂਖ ਤਿਆਰ ਪਿਆ ਪਿਆ ਵਾ ਪੁਰਾਣਾ, ਤੁਸੀਂ ਉਹਨੂੰ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲੇ ਲਿਆ ਕੇ ਸੰਦੂਖ ਤਿਆਰ ਕਰਵਾ ਸਕਦੇ ਹੋ। ਆਪਣੇ ਸੰਦੂਖ ਨੂੰ ਨਵਾਂ ਪਿੱਤਲ ਲਗਵਾ ਸਕਦੇ ਹੋ ਤੇ ਨਵਾਂ ਡੈਕੋਰੇਟ ਕਰਵਾ ਸਕਦੇ ਹੋ। ਤੇ ਜਿੱਦਾਂ ਅਸੀਂ ਆਹ ਸੰਦੂਖ ਦੇ ਉੱਤੇ ਮੱਛੀਆਂ ਕੱਟ ਕੇ ਲਾਈਆਂ ਨੇ ਕੋਕਾਂ ਦੇ ਨਾਲ, ਤੁਸੀਂ ਆਪਣੇ ਸੰਦੂਖ ਨੂੰ ਵੀ ਮੱਛੀਆਂ ਵਗੈਰਾ, ਕੋਕੇ ਵਗੈਰਾ, ਪਿੱਤਲ ਤੇ ਡਿਜ਼ਾਈਨ ਡਿਜ਼ਾਈਨ ਲਿਖਿਆ ਹੋਇਆ ਤੁਸੀਂ ਕਰਵਾ ਸਕਦੇ ਹੋ ਜੀ, ਆਪਣਾ ਸੰਦੂਖ ਤਿਆਰ ਕਰਵਾ ਸਕਦੇ ਹੋ। ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ ਤੇ ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ, ਪਿੰਡ ਜੋਧਾਂ ਦੇ ਵਿੱਚ। ਸੁਖਜਿੰਦਰ ਸਿੰਘ ਉੱਭੀ ਪੰਜਾਬੀ ਸੱਭਿਆਚਾਰ ਵਾਲੇ। ਆਪਣਾ ਘਰ ਪਿਆ ਸੰਦੂਖ ਤਿਆਰ ਕਰਵਾਓ। ਅਗਰ ਤੁਹਾਡੇ ਘਰ ਚਰਖਾ ਪਿਆ, ਤੁਸੀਂ ਚਰਖਾ ਤਿਆਰ ਕਰਵਾਉਣਾ, ਚਰਖਾ ਤਿਆਰ ਕਰਵਾ ਸਕਦੇ ਹੋ। ਚੱਕੀ ਦੇ ਪੁੜ ਪਏ ਨੇ, ਚੱਕੀ ਤਿਆਰ ਕਰਵਾ ਸਕਦੇ ਹੋ। ਮਧਾਣੀ ਪਈ ਆ, ਮਧਾਣੀ ਤਿਆਰ ਕਰਵਾ ਸਕਦੇ ਹੋ। ਤੇ ਜੋ ਵੀ ਆਪਣੇ ਕੋਲੇ ਪੰਜਾਬੀ ਸੱਭਿਆਚਾਰ ਸਮਾਨ ਤਿਆਰ ਹੁੰਦਾ ਜੀ, ਸਾਰਾ ਵਰਕ ਕਰਦਾ ਸਮਾਨ ਹੁੰਦਾ ਜੀ, ਤੇ ਘਰ ਲਿਜਾ ਕੇ ਤੁਸੀਂ ਉਹਦੇ ਨਾਲ ਵਰਕ ਕਰ ਸਕਦੇ ਹੋ। ਜਿੱਦਾਂ ਕਿ ਸੰਦੂਖ ਆ, ਸੰਦੂਖ ਦੇ ਵਿੱਚ ਤੁਸੀਂ ਕੱਪੜੇ ਵਗੈਰਾ ਵਧੀਆ ਰੱਖ ਸਕਦੇ ਹੋ। ਆਟਾ ਚੱਕੀ ਹੋ ਗਈ, ਆਟਾ ਚੱਕੀ ਦੇ ਵਿੱਚ ਤੁਸੀਂ ਰੱਖ ਸਕ ਆਟਾ ਬਣਾ ਸਕਦੇ ਹੋ, ਛੋਲਿਆਂ ਦਾ ਆਟਾ ਬਣਾ ਸਕਦੇ ਹੋ। ਮਧਾਣੀ ਹੋ ਗਈ, ਦੁੱਧ ਰਿੜਕ ਸਕਦੇ ਹੋ, ਮੱਖਣ ਬਣਾ ਸਕਦੇ ਹੋ, ਲੱਸੀ ਬਣਾ ਸਕਦੇ ਹੋ। ਤੇ ਜਿੱਦਾਂ ਚਰਖਾ ਹੋ ਗਿਆ, ਚਰਖੇ ਦੇ ਨਾਲ ਤੁਸੀਂ ਸੂਤ ਕੱਤ ਸਕਦੇ ਹੋ। ਤੇ ਇਹ ਪੰਜਾਬੀ ਸੱਭਿਆਚਾਰ ਸਮਾਨ ਆਪਣੇ ਕੋਲੇ ਹਰ ਵਕਤ ਉਪਲਬਧ ਹੁੰਦਾ ਜੀ, ਤਿਆਰ ਹੁੰਦਾ, ਤੇ ਤੁਸੀਂ ਜਦੋਂ ਮਰਜ਼ੀ ਆ ਕੇ ਸਮਾਨ ਆਪਣਾ ਖਰੀਦ ਸਕਦੇ ਹੋ। ਤੇ ਵਿਆਹ ਸ਼ਾਦੀਆਂ ਤੇ ਵੀ ਜਿਨ੍ਹਾਂ ਨੇ ਸੰਦੂਖ ਵਗੈਰਾ, ਪੰਜਾਬੀ ਸੱਭਿਆਚਾਰ ਵਗੈਰਾ ਆਪਣੀਆਂ ਕੁੜੀਆਂ ਨੂੰ ਤੋਹਫੇ ਦੇ ਵਜੋਂ ਦੇ ਰਹੇ ਨੇ, ਤੇ ਹੁਣ ਜਿਨ੍ਹਾਂ ਨੇ ਵੀ ਅੱਗੇ ਦੇਣਾ ਵਾ, ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ ਜੀ। ਸਾਡਾ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ। ਸੁਖਜਿੰਦਰ ਸਿੰਘ ਉੱਭੀ ਪੰਜਾਬੀ ਸੱਭਿਆਚਾਰ ਵਾਲੇ। ਆਪਾਂ ਹਰ ਇੱਕ ਸਮਾਨ ਨਵਾਂ ਵੀ ਬਣਾਉਂਦੇ ਹਾਂ ਤੇ ਪੁਰਾਣਿਆਂ ਨੂੰ ਮੋਡੀਫਾਈ ਵੀ ਕਰਾਉਂਦੇ ਹਾਂ। ਅਗਰ ਤੁਸੀਂ ਨਵਾਂ ਸੰਦੂਖ ਬਣਵਾਉਣਾ, ਤੁਸੀਂ ਨਵਾਂ ਸੰਦੂਖ ਵੀ ਬਣਵਾ ਸਕਦੇ ਹੋ। ਨਵਾਂ ਚਰਖਾ ਬਣਵਾਉਣਾ, ਨਵਾਂ ਚਰਖਾ ਵੀ ਬਣਵਾ ਸਕਦੇ ਹੋ। ਤੇ ਆਪਣੇ ਸੰਦੂਖਾਂ ਨੂੰ ਕਰਵਾਓ ਜੀ ਤਿਆਰ, ਨਵਾਂ ਪਿੱਤਲ ਲਵਾਓ, ਸ਼ੀਸ਼ੇ ਵਗੈਰਾ ਲਗਵਾਓ, ਮੋਡੀਫਿਕੇਸ਼ਨ ਕਰਵਾਓ ਜੀ ਆਪਣੇ ਸੰਦੂਖਾਂ ਨੂੰ, ਆਪਣੇ ਘਰ ਪਿਆ ਪੰਜਾਬੀ ਸੱਭਿਆਚਾਰ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।